ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ ਹੈਮਿਲਟਨ 'ਚ ਆਪਾਂ ਆਏ ਹੋਏ ਹਾਂ, ਟੀਰਾਪਾ ਰੋਡ 'ਤੇ ਜਿਹੜਾ ਗੁਰੂ ਘਰ ਆ, ਸਭ ਤੋਂ ਪੁਰਾਣਾ ਨਿਊਜ਼ੀਲੈਂਡ ਦਾ ਗੁਰੂ ਘਰ ਆ, ਇੱਥੇ ਆਪਾਂ ਆਏ ਹੋਏ ਹਾਂ ਜੀ। ਕਰੋ ਦਰਸ਼ਨ ਜੀ ਆਪ ਜੀ। ਹੈਮਿਲਟਨ ਇਸ ਟਾਈਮ ਮੈਂ ਹੈਗਾ ਆ ਔਕਲੈਂਡ ਦੇ ਵਿੱਚ, ਮਨੂਰੀਵਾ ਆਪਣੇ ਪਿੰਡ 'ਚ ਖੜ੍ਹਾ ਆ। ਮੈਂ ਆਪਣੇ ਘਰ ਦੇ ਉੱਥੇ ਵੀਡੀਓ ਬਣਾਉਣੀ ਸੀਗੀ, ਬਟ ਚੱਕਰ ਕੀ ਪੈ ਗਿਆ, ਸਾਡੇ ਉੱਥੇ ਨਾ ਕੰਸਟਰਕਸ਼ਨ ਚੱਲਦੀ ਪਈ ਆ ਸਾਈਡ 'ਤੇ, ਅਤੇ ਇਸ ਚੱਕਰ ਦੇ ਵਿੱਚ ਉੱਥੇ ਨਾ ਮਸ਼ੀਨਾਂ ਜਿਹੀਆਂ ਉਹਨਾਂ ਨੇ ਚਲਾਈਆਂ ਹੋਈਆਂ, ਆਵਾਜ਼ ਬਹੁਤ ਆਉਂਦੀ ਪਈ ਆ। ਅਤੇ ਇਸ ਕਰਕੇ ਮੈਂ ਫਿਰ ਅੱਜ ਦਾ ਮੇਨ ਰੋਡ 'ਤੇ ਆ ਕੇ ਨਾ ਜਿੱਦਾਂ ਬਾਹਰ ਨਿਕਲ ਕੇ ਅਤੇ ਇੱਥੇ ਵੀਡੀਓ ਬਣਾਉਣ ਲੱਗਿਆ ਵਾਂ। ਅਤੇ ਅੱਜ ਆਪਾਂ ਆਪ ਜੀ ਨੂੰ ਉੱਥੇ ਦਿਖਾਉਣਾ ਆ ਜੀ, ਉੱਥੇ ਕੰਪੀਟੀਸ਼ਨ ਹੋਣੇ ਆ ਜਿੱਦਾਂ ਬੱਚਿਆਂ ਦੇ ਗਿੱਧੇ ਅਤੇ ਭੰਗੜੇ ਦੇ ਪਰਫੋਰਮੈਂਸ ਵਗੈਰਾ ਆ, ਜਿੱਦਾਂ ਉਹਨਾਂ ਨੇ ਕੰਪੀਟੀਸ਼ਨ ਵਗੈਰਾ ਕਰਾਉਣੇ ਆ, ਜਿੱਦਾਂ ਇੱਥੇ ਦੇ ਜਿਹੜੇ ਯੂਥ ਕਲੱਬ ਵਗੈਰਾ ਹੈ ਨਾ, ਅਤੇ ਉਹ ਕਲੱਬਾਂ ਦੀ ਜਿੱਦਾਂ ਉੱਥੇ ਪਰਫੋਰਮੈਂਸ ਵਗੈਰਾ ਜਿੱਦਾਂ ਆ। ਅਤੇ ਕੋਸ਼ਿਸ਼ ਕਰਦੇ ਹਾਂ ਅਤੇ ਆਪਾਂ ਹੈਮਿਲਟਨ ਜਾਂਦੇ ਜਾਂਦੇ ਰਸਤੇ ਦੇ ਵਿੱਚ ਟੀਰਾਪਾ ਗੁਰਦੁਆਰਾ ਸਾਹਿਬ, ਜਿਹੜਾ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਤੱਕ ਆਪਣਾ ਟੀਰਾਪਾ ਆ, ਅਤੇ ਉੱਥੇ ਵੀ ਆਪ ਜੀ ਦੇ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਅਤੇ ਵੀਡੀਓ ਦੇ ਨਾਲ ਜੁੜੇ ਰਹੋ ਨਾਲ ਦੇ ਨਾਲ, ਅਤੇ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਹੁਣ ਇਸ ਟਾਈਮ ਹੈਮਿਲਟਨ ਜੀ। ਇੱਧਰ ਕਰੋ ਦਰਸ਼ਨ ਜੀ ਨਿਸ਼ਾਨ ਸਾਹਿਬ ਦੇ, ਦੇਗ ਤੇਗ ਫਤਿਹ, ਨਿਸ਼ਾਨ ਸਾਹਿਬ ਝੂਲਦੇ ਪਏ ਆ ਜੀ ਆਸਮਾਨ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੂਰੀ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚੈਨਲ ਦਾ ਨਾਮ ਹੈਗਾ DeepaBazidwala। ਧੰਨਵਾਦ ਜੀ। ਹਾਂਜੀ, ਆਪ ਨੂੰ ਜੀ ਨੂੰ ਦੱਸ ਦਿੰਦਾ ਜਿੱਦਾਂ ਕਿ ਆਹ ਜਿਹੜਾ ਰੋਡ ਆ ਟੀਰਾਪਾ ਰੋਡ ਪੈ ਜਾਂਦਾ, ਇਹਦਾ ਨਾਮ ਹੈਗਾ ਟੀਰਾਪਾ ਰੋਡ। ਅਤੇ ਆਪਾਂ ਜੀ ਤੁਸੀਂ ਰੋਡ ਦੇ ਉੱਪਰ ਦੇਖ ਲੈਂਦੇ ਆ, ਉਹਦੇ ਕੋਲ ਬੋਰਡ ਲੱਗਿਆ ਹੋਇਆ ਆ। ਇਹ ਆਪਾਂ ਸਿੱਧਾ ਹੀ ਔਕਲੈਂਡ ਤੋਂ ਆਏ ਆ ਇੱਥੇ। ਆਹ ਗੁਰਦੁਆਰੇ ਦੀ ਹੈਗੀ ਆਊਟਸਾਈਡ। ਕਾਫੀ ਵੱਡੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਗੁਰੂ ਘਰ, ਨਿਊਜ਼ੀਲੈਂਡ ਦਾ ਸਭ ਤੋਂ ਪੁਰਾਣਾ ਗੁਰੂ ਘਰ ਹੋਇਆ। ਇਸ ਸਾਈਡ ਤੇ ਹਮੇ ਅੱਗੇ ਤੋਂ ਹੈਮਿਲਟਨ ਸਿਟੀ ਆ ਜਿਹੜੀ ਚਾਰ ਪੰਜ ਕਿਲੋਮੀਟਰ ਸਿਟੀ ਨਾਲ ਲੱਗਦੀ ਹੈ ਇੱਕਦਮ। ਜਿੱਦਾਂ ਜੇ ਤੁਸੀਂ ਆਹ ਵਾਲੇ ਏਰੀਏ 'ਚ ਇੱਧਰ ਕਿਤੇ ਆਉਂਗੇ ਨਾ ਤਾਂ ਇੱਥੇ ਜ਼ਰੂਰ ਆ ਕੇ ਰੁਕ ਕੇ ਜਾਇਓ ਜਿੱਦਾਂ, ਕਿਉਂਕਿ ਇੱਥੇ ਆਉਣਾ ਚਾਹੀਦਾ ਆ। ਗੁਰੂ ਘਰ ਹੈਗਾ, ਪਹਿਲਾ ਗੁਰੂ ਘਰ ਵਾ ਇਹ ਨਿਊਜ਼ੀਲੈਂਡ ਦਾ, ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਹੈ।
ਤੇ ਮੈਂ ਆਪ ਜੀ ਨੂੰ ਦਰਸ਼ਨ ਕਰਾ ਦਿੰਦਾ ਇਹਦੇ ਅੰਦਰੋਂ। ਆਲਰੇਡੀ ਆਪਾਂ ਜਾ ਕੇ ਆਏ ਹੋਏ ਆ। See you, bye, kia ora, bye. ਇੱਥੇ ਸਿਕਿਉਰਿਟੀ ਅੱਜ ਮੀਟਿੰਗ ਸੀਗੀ, ਇਹਨਾਂ ਨੇ ਸਿਕਿਉਰਿਟੀ ਸੱਦੀ ਹੋਈ ਸੀਗੀ।
ਇੱਧਰ ਤੇ ਸਾਲਾਨਾ ਮੀਟਿੰਗ ਸੀਗੀ ਇਹਨਾਂ ਦੀ।
ਮੀਟਿੰਗ ਹੁੰਦੀ ਸੀਗੀ ਅੱਜ ਇਹਨਾਂ ਦੇ ਗੁਰੂ ਘਰ 'ਚ। ਇਹਨਾਂ ਦੀ ਸਾਲਾਨਾ ਮੀਟਿੰਗ ਹੁੰਦੀ ਹੈ ਜਿੱਦਾਂ, ਤੇ ਕੋਈ ਵੀ ਕੁਐਸਚਨ ਆਨਸਰ, ਜਿੱਦਾਂ ਕੋਈ ਰਿਕੁਆਇਰਮੈਂਟ ਹੈਗੀ ਗੁਰਦੁਆਰੇ 'ਚ, ਜੇ ਕੋਈ ਕੁਛ ਵੀ ਜਿੱਦਾਂ ਨਾ, ਤੇ ਉਹਦੇ ਲਈ ਕੁਐਸਚਨ ਆਨਸਰ ਹੁੰਦੇ ਆ। ਜਿਹੜੇ ਪ੍ਰਧਾਨ ਹੁੰਦੇ ਆ ਉਹ ਮੂਹਰੇ ਬਹਿ ਕੇ ਜਿੱਦਾਂ ਉਹਨਾਂ ਦੇ ਪਬਲਿਕ ਜਿਹੜੀ ਹੈਗੀ ਉਹਨਾਂ ਦੇ ਮਤਲਬ ਕਿ ਆਨਸਰ ਕਰਦੇ ਉਹਨਾਂ ਨੇ ਆਪਣੀ ਨਾ। ਤੇ ਮੈਂ ਆਪ ਜੀ ਨੂੰ ਅੰਦਰੋਂ ਇੱਕ ਵਾਰ ਦਰਸ਼ਨ ਕਰਾ ਦੇਵਾਂ ਗੁਰੂ ਘਰ ਤੇ। ਦਰਬਾਰ ਸਾਹਿਬ ਆ। ਵਾਹਿਗੁਰੂ। ਤੇ ਮਹਾਰਾਜ ਦਾ ਪ੍ਰਕਾਸ਼ ਹੈ ਜੀ ਇੱਥੇ। ਕੀਰਤਨੀ ਜਥਾ ਇਸ ਆਹ ਵਾਲੇ ਇੱਥੇ ਆਪਣੇ ਕੀਰਤਨ ਵਗੈਰਾ ਕਰਦੇ ਆ ਤੇ ਇੱਥੇ ਮਹਾਰਾਜ ਦਾ ਪ੍ਰਕਾਸ਼ ਹੈ ਜੀ। ਇਹ ਗੁਰੂ ਘਰ ਹੈਗਾ ਹੈਮਿਲਟਨ ਜੀ, ਹੈਮਿਲਟਨ ਗੁਰੂ ਘਰ, ਟੀਰਾਪਾ ਰੋਡ। ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ, ਬਾਬਾ ਫੂਲਾ ਸਿੰਘ ਜੀ, ਸ਼ਾਮ ਸਿੰਘ ਚ ਅਟਾਰੀ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਆ। ਤੇ ਆਹ ਭਾਜੀ ਹੁਣਾਂ ਦੀ ਇੱਥੇ ਜਥੇ 'ਚ ਸੇਵਾ ਹੈ ਨਾ ਜੀ।
ਹਾਂਜੀ।
ਆਪ ਜੀ ਦਾ ਨਾਮ ਭਾਜੀ?
ਰਛਪਾਲ ਸਿੰਘ।
ਰਛਪਾਲ ਸਿੰਘ। ਕਿੱਥੋਂ ਜੀ ਆਪ ਜੀ?
ਤਰਨਤਾਰਨ ਸਾਹਿਬ ਤੋਂ ਜੀ।
ਤਰਨਤਾਰਨ ਸਾਹਿਬ ਤੋਂ। ਤੇ ਭਾਜੀ ਹੁਣੀ ਇੱਥੇ ਮਿਲੇ ਸੀਗੇ ਜਦੋਂ ਗੁਰਦੁਆਰੇ ਆਇਆ ਸੀਗਾ ਮੈਂ ਮੱਥਾ ਟੇਕਣ ਆਇਆ, ਤਾਂ ਮੈਂ ਆਕਲੈਂਡ ਤੋਂ ਆਇਆ ਜਦੋਂ, ਪਰ ਇਹ ਹੁੰਦਾ ਕਿ ਜਦ ਹੈਮਿਲਟਨ ਆਈਦਾ ਤਾਂ ਫਿਰ ਆ ਕੇ ਜਾਈਦਾ ਇੱਥੇ।
ਹਾਂਜੀ ਹਾਂਜੀ। ਠੀਕ।
ਤੇ ਵਧੀਆ ਲੱਗਿਆ ਭਾਈ ਆਪ ਜੀ ਦੇ ਨਾਲ ਮਿਲ ਕੇ, ਧੰਨਵਾਦ ਜੀ।
ਠੀਕ, ਧੰਨਵਾਦ ਜੀ।
ਤੇ ਭਾਜੀ ਹੁਣੀ ਫੋਨ 'ਤੇ ਬਿਜ਼ੀ ਆ, ਪਹਿਲਾਂ ਵੀ ਬਿਜ਼ੀ ਸੀਗੇ। ਹੋਰ ਭਾਜੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇੱਥੇ ਰਹਿੰਦੇ ਪੱਕੇ ਹੈਮਿਲਟਨ ਭਾਜੀ?
ਨਹੀਂ ਹਾਂਜੀ।
ਹੈਮਿਲਟਨ ਹੁੰਦੇ ਕਿ ਹੋਰ ਪਾਸੇ?
ਹਾਂਜੀ, ਹੈਮਿਲਟਨ ਹੋਈਦਾ ਜੀ।
ਹੈਮਿਲਟਨ ਹੁੰਦੇ ਆ।
ਹਾਂਜੀ ਹਾਂਜੀ।
ਕਿਹੜਾ ਏਰੀਆ ਆਪਣਾ ਉੱਦਾਂ?
ਆਪਣੇ ਇੰਡੀਆ ਦਾ ਤਾਂ ਭਾਜੀ ਸਾਡਾ ਜਲੰਧਰ ਏਰੀਆ ਹੈ ਜੀ।
ਜਲੰਧਰ ਆ।
ਹਾਂਜੀ ਹਾਂਜੀ।
ਆਪਣਾ ਹੈਗਾ ਨਵਾਂ ਸ਼ਹਿਰ ਮੇਰਾ।
ਨਵਾਂ ਸ਼ਹਿਰ, ਠੀਕ ਹੈ ਜੀ, ਠੀਕ।
ਨਵਾਂ ਸ਼ਹਿਰ ਜੀ। ਲੌਂਗ ਟਾਈਮ ਤੋਂ ਰਹਿੰਦੇ ਇੱਥੇ?
ਨਹੀਂ ਨਹੀਂ, ਮੈਨੂੰ ਤਾਂ ਜੀ ਥੋੜ੍ਹਾ ਟਾਈਮ ਹੀ ਹੋਇਆ ਇੱਥੇ ਆਏ ਨੂੰ ਹਜੇ, ਛੇ ਕੁ ਮਹੀਨੇ ਹੋਏ ਆ।
ਅੱਛਾ, ਛੇ ਕੁ ਮਹੀਨੇ ਹੋਏ। ਕਿੱਦਾਂ ਲੱਗਿਆ ਆ ਕੇ?
ਵਧੀਆ ਲੱਗਾ ਜੀ ਨਿਊਜ਼ੀਲੈਂਡ ਕੰਟਰੀ ਬਹੁਤ ਵਧੀਆ ਹਾਂਜੀ ਹਾਂਜੀ ਜੀ, ਬਹੁਤ ਵਧੀਆ ਲੱਗਾ।
ਵਧੀਆ। ਆਹ ਪਿੰਡਾਂ ਵਾਲਾ ਮਾਹੌਲ ਆ ਨਾ ਪੂਰਾ। ਹਾਂ, ਸਹੀ ਆ, ਸਹੀ ਆ, ਸਹੀ।
ਕੰਟਰੀ ਬਹੁਤ ਵਧੀਆ ਹੈ ਜੀ।
ਹਾਂਜੀ,
ਹਾਂਜੀ।
ਮੈਂ ਵੀ ਦੇਖਦਾ ਆ ਉੱਥੇ ਮੀਟਿੰਗ ਚੱਲਦੀ ਪਈ ਅੰਦਰ। ਮੈਂ ਪਹਿਲਾਂ ਸਿਕਿਉਰਿਟੀ ਦੇਖੀ ਬਾਹਰ, ਮੈਂ ਕਿਹਾ ਇੰਨੀ ਸਿਕਿਉਰਿਟੀ, ਪਤਾ ਨਹੀਂ ਕਿਤੇ ਪੁਲਿਸ ਵਾਲੇ ਆਏ ਹੋਏ ਆ।
ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਫਿਰ ਬਾਹਰੋਂ ਜਿੱਦਾਂ ਵੀਡੀਓ ਬਣਾਉਣੀ ਸੀਗੀ ਪਹਿਲਾਂ, ਫਿਰ ਬਣਾਈ ਨਹੀਂ। ਮੈਂ ਕਿਹਾ ਪਹਿਲਾਂ ਦੇਖ ਕੇ ਆਉਣਾ ਅੰਦਰ ਜਾ ਕੇ ਨਾ।
ਹਾਂਜੀ ਹਾਂਜੀ।
ਤੇ ਆਹ ਇਹਨਾਂ ਦਾ ਹੈਗਾ ਆ ਲੰਗਰ ਹਾਲ ਇੱਧਰਲੇ ਪਾਸੇ, ਤੇ ਮੈਂ ਦਿਖਾ ਦਿੰਦਾ ਤੁਹਾਨੂੰ। ਆਹ ਮੀਟਿੰਗ ਆਪਣਾ ਰੂਮ ਇਹਨਾਂ ਦਾ ਹੈਗਾ ਆ।
ਲੰਗਰ ਹਾਲ ਆ ਵਾਲਾ। ਭਾਈ ਇਹ ਗ- ਗ- ਗੁਰੂ ਘਰ ਸਭ ਤੋਂ ਪੁਰਾਣਾ ਗੁਰਦੁਆਰਾ ਹੈ ਨਾ ਭਾਜੀ ਆਹ ਵਾਲਾ ਨਿਊਜ਼ੀਲੈਂਡ ਦਾ? ਠੀਕ ਹੈ। ਤੇ ਗੁਰੂ ਘਰ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਹੈ ਜਿਹਦਾ ਇਹ। ਇਹ ਟੀਰਾਪਾ ਰੋਡ ਤੇ ਪੈ ਜਾਂਦਾ ਹੈਮਿਲਟਨ, ਜਦ ਆਪਾਂ ਆਕਲੈਂਡ ਤੋਂ ਆਉਂਦੇ ਆ ਨਾ, ਤੇ ਹੰਟਲੀ ਦੇ ਬਾਹਰ ਪੈ ਜਾਂਦਾ, ਬਾਅਦ ਵਿੱਚ ਪੈ ਜਾਂਦਾ ਇਹ। ਤੇ ਇੱਥੇ ਦੀਦੀ ਹੁਣੀ ਹੈਗੇ, ਇਹਨਾਂ ਨਾਲ ਕਰਦੇ ਗੱਲ। ਦੀਦੀ ਹੁਣੀ ਸੇਵਾ ਕਰਦੇ ਪਏ ਆ। ਜੀ ਸਤਿ ਸ਼੍ਰੀ ਅਕਾਲ ਜੀ।
ਓ ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਜੀ ਆਪ ਜੀ?
ਇੱਥੋਂ ਹੀ ਹੈਮਿਲਟਨ ਤੋਂ।
ਨਹੀਂ ਨਹੀਂ, ਹੈਮਿਲਟਨ ਤਾਂ ਹੈਗੇ, ਇੰਡੀਆ ਤਾਂ ਕਿਤੇ ਜੜ੍ਹਾਂ ਤਾਂ ਹੈਗੀ ਆ ਕਿਤੇ।
ਇੰਡੀਆ, ਹੁਸ਼ਿਆਰਪੁਰ ਜ਼ਿਲ੍ਹਾ ਹੁਸ਼ਿਆਰਪੁਰ ਜ਼ਿਲ੍ਹਾ ਟਾਂਡੇ।
ਹੁਸ਼ਿਆਰਪੁਰ ਤੋਂ ਇੱਕ ਪਿੰਡ ਪੈਂਦਾ ਉੱਥੇ ਵੀ?
ਟਾਂਡਾ।
ਅੱਛਾ, ਦਸੂਹਾ ਮੁਕੇਰੀਆ ਟਾਂਡਾ।
ਹਾਂਜੀ।
ਹਾਂਜੀ ਜੀ, ਮੈਂ ਗੜ੍ਹ ਸ਼ੰਕਰ।
ਆਹ ਮੇਰੇ ਪੇਕੇ ਗੜ੍ਹਸ਼ੰਕਰ ਆ।
ਗੜ੍ਹ ਸ਼ੰਕਰ ਤੋਂ?
ਹਾਂਜੀ।
ਓਕੇ, ਸਹੀ ਆ ਜੀ।
ਸਹੁਰੇ ਮੇਰੇ ਟਾਂਡੇ ਆ। ਹਾਂਜੀ, ਨਾਈਸ ਟੂ ਸੀ you.
ਠੀਕ ਆ, thank you. ਅੱਛਾ, ਇੱਥੇ ਰਹਿੰਦੇ ਆਪ ਜੀ ਨਾ ਪਹਿਲਾਂ ਤੋਂ ਹੀ?
ਹਾਂਜੀ।
ਪਹਿਲਾਂ ਤੋਂ ਇੱਥੇ ਰਹਿੰਦੇ ਆਪ ਜੀ?
ਨਹੀਂ ਨਹੀਂ, ਸਾਨੂੰ ਸੋਲਾਂ ਸਤਾਰਾਂ ਸਾਲ ਹੋਏ ਆਏ।
ਸੋਲਾਂ ਸਤਾਰਾਂ ਸਾਲ ਹੋ ਗਏ। ਠੀਕ ਆ। ਤੇ ਇੱਧਰ ਭਾਜੀ ਉਹਨਾਂ ਨੂੰ ਪੁੱਛਿਆ ਸੀ ਆਪਾਂ, ਚਾਹ ਪੀਤੀ ਪਹਿਲਾਂ ਇੱਥੇ, ਵਧੀਆ ਲੱਗਿਆ। ਆਹ ਹੈਗਾ ਅ, ਲੰਗਰ ਹਾਲ ਇੱਥੇ ਦਾ ਗੁਰੂ ਘਰ ਦਾ। ਤੇ ਇੱਧਰਲੇ ਪਾਸੇ ਹੈਗੀ ਆ ਬਾਹਰ ਜਿਹਦਾ ਖੁੱਲ੍ਹੀ ਕਾਫੀ ਜਗ੍ਹਾ ਹੈ, ਜਿੱਦਾਂ ਮੈਨੂੰ ਲੱਗਾ ਪਾਠੀ ਸਿੰਘਾਂ ਵਾਸਤੇ ਰਿਹਾਇਸ਼ ਬਣਾਈ ਹੋਈ ਆ ਬੈਕ ਸਾਈਡ ਤੇ। ਚਾਹ ਬਣਾਉਣ ਲੱਗੇ ਬਈ ਚਾਹ। ਸੋ ਵੀਡੀਓ ਨਾਲ ਮੇਰੇ ਜੁੜੇ ਰਹੋ, ਚੈਨਲ ਦੇ ਨਾਲ। ਜਿਹਨਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਣੀ ਜਿਹੜੀ ਸੀਰੀਜ਼, ਆਪਣੀ ਫਿਜੀ ਵਾਲੀ ਸੀਰੀਜ਼ ਚੱਲਣੀ ਆ, ਆਪਣਾ ਪਹਿਲਾ ਬਲੌਗ ਉਹਦਾ ਚਾਰ ਤਰੀਕ ਨੂੰ ਆ ਜਾਣਾ ਜਿੱਦਾਂ, ਤੇ ਪਹਿਲਾ ਬਲੌਗ ਉਹਦਾ ਚਾਰ ਤਰੀਕ ਨੂੰ ਆ ਜਾਣਾ ਆ। ਤੇ ਵੀਡੀਓ ਨੂੰ ਸਾਥ ਜ਼ਰੂਰ ਦਿਓ, ਵੀਡੀਓ ਦੇਖਿਆ ਕਰੋ ਜਿੱਦਾਂ, ਜੇ ਆਪ ਨੂੰ ਵਧੀਆ ਲੱਗਿਆ ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ। ਤੇ ਚੈਨਲ ਦਾ ਨਾਮ ਆਲਰੇਡੀ ਆਪ ਜੀ ਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਆਪਣੇ ਰਿਲੇਟਿਵ ਐਂਡ ਫੈਮਿਲੀ ਸਾਰਿਆਂ ਨੂੰ ਸ਼ੇਅਰ ਤੇ ਸ਼ੇਅਰ ਤੇ ਜ਼ਰੂਰ ਕਰ ਲਿਆ ਕਰੋ। ਮੀਂਹ ਆਉਣ ਲੱਗਾ ਤੇ ਹੁਣ ਆਪਾਂ ਇੱਥੋਂ ਜਾਣਾ ਹੈ ਅੱਗੇ, ਕਿਉਂਕਿ ਅੱਜ ਗੁੜੀਆ ਦਾ ਪਰਫਾਰਮੈਂਸ ਆ ਜਿੱਦਾਂ, ਉੱਥੇ ਆਇਆ ਸੀਗਾ ਮੈਂ। ਤੇ ਕਿਉਂਕਿ ਮੈਂ ਹੈਮਿਲਟਨ ਜੇ ਆਉਣਾ ਹੁੰਦਾ ਤੇ ਆ ਗੁਰੂ ਘਰ ਆਪਾਂ ਜ਼ਰੂਰ ਆ ਕੇ ਜਾਈਦਾ ਆ। ਮਿਲਦੇ ਜੀ ਆਪ ਜੀ ਨਾਲ ਕੰਸਰਟ ਵਾਲੀ ਸਪੋਟ ਤੇ, ਬਣੇ ਰਹੋ ਵੀਡੀਓ ਦੇ ਨਾਲ ਜੀ।
ਆ ਜਾਣਾ ਹੈ। ਲੇਕਿਨ ਤੁਹਾਡਾ ਇੱਥੇ ਰਹਿ ਕੇ ਵਿਰਸੇ ਨਾਲ ਜੁੜਨਾ ਤੇ ਆਪਣੇ ਆਪ ਨੂੰ ਉਹਦੇ ਨਾਲ ਜੋੜਨਾ, ਇਹ ਵਾਕਈ ਮੁਸ਼ਕਿਲ ਹੁੰਦਾ ਹੈ। ਪੈਸ਼ਨ।